ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਬਹੁਤ ਹੀ ਖਾਸ ਰਹਿਣ ਵਾਲੀ ਹੈ ਜੀ ਭੈਣਾਂ ਦੇ ਲਈ। ਅੱਜ ਵਾਲੀ ਵੀਡੀਓ ਹੋਏਗੀ ਜੀ ਜੋ ਸਟਾਕ ਕਲੀਅਰ ਸੇਲ ਹੋਏਗੀ ਜੀ ਸਾਰੀ ਦੀ ਸਾਰੀ। ਰੰਗ ਰਸ਼ੀਆ ਵੀ ਹੋਏਗਾ, ਰਸ਼ੀਆ ਵੀ ਹੋਏਗਾ, ਕਰੱਸ਼ ਵੀ ਹੋਏਗੀ ਔਰ chionn ਵੀ ਹੋਏਗੀ ਜੀ। ਸਾਰਿਆਂ ਦੇ ਤੁਹਾਨੂੰ ਥੋੜੇ ਥੋੜੇ ਪੀਸ ਮਿਲਣਗੇ। ਜੇਪੀ ਦੇ ਵੀ ਕੱਟ ਪੀਸ ਮਿਲਣਗੇ ਔਰ ਜੇਪੀ ਦੇ ਤੁਹਾਨੂੰ ਫਰੈਸ਼ ਸੂਟ ਵੀ ਮਿਲਣਗੇ ਜੀ। ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਰਹਿਣ ਵਾਲੇ ਆ। ਸਟਾਕ ਜਿਹੜਾ ਹੋਏਗਾ, ਉਹ ਸਾਰੇ ਦਾ ਸਾਰਾ ਮਿਕਸ ਹੋਏਗਾ ਜੀ। ਸੋ ਸਭ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਨ੍ਹਾਂ ਭੈਣਾਂ ਨੇ ਵੀ ਆਪਣੇ ਲਈ ਵਿਜ਼ਿਟ ਕਰਕੇ ਸੂਟ ਬਾਈ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਤੋਂ ਸਾਡੇ WhatsApp number ਉੱਪਰ ਜਾ ਕੇ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬੁੱਕ ਕਰਵਾ ਸਕਦੇ ਹੋ, ਲੈ ਸਕਦੇ ਹੋ ਜੀ। ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਜਿਹੜਾ ਸੂਟ ਤੁਹਾਨੂੰ ਮਿਲੇਗਾ, ਮਿਲਨਾਜ਼ ਕਾਟਨ ਬਾਈ Rang Rasiya. Rang Rasiya ਦਾ ਤੁਹਾਨੂੰ ਜਿਹੜਾ ਇਹ 5 ਮੀਟਰ ਦੀ ਕੱਟ ਮਿਲੇਗੀ ਜੀ। 120 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ 600 ਰੁਪਏ ਦਾ ਪੂਰਾ ਸੂਟ ਮਿਲੇਗਾ। ਸ਼ਿਪਿੰਗ ਐਕਸਟਰਾ ਹੋਏਗੀ। 5 ਮੀਟਰ ਦੀ ਕੱਟ ਹੋਏਗੀ ਜੀ, ਕੋਈ ਡਿਫੈਕਟ ਨਹੀਂ ਹੋਏਗਾ, ਕੋਈ ਮਿਸਪ੍ਰਿੰਟ ਨਹੀਂ ਹੋਏਗਾ ਜੀ। 5 ਮੀਟਰ ਦੀ ਕੱਟ ਹੋਏਗੀ, ਫਰੈਸ਼ ਮਾਲ ਹੋਏਗਾ ਜੀ। Rang Rasiya brand ਜਿਹਨਾਂ ਭੈਣਾਂ ਨੇ ਵਰਤਿਆ, ਉਹਨਾਂ ਨੂੰ ਪਤਾ ਹੀ ਹੈ ਕਿ Rang Rasiya ਜਿਹੜਾ ਹੈਗਾ ਇੱਕ ਕਾਟਨ ਦਾ ਟੌਪ ਦਾ ਬ੍ਰਾਂਡ ਹੈਗਾ ਜੀ Rang Rasiya. ਨੈਕਸਟ ਜੋ ਤੁਹਾਨੂੰ ਕਲਰ ਮਿਲੇਗਾ ਜੀ, ਇਸ ਦੇ ਵਿੱਚ ਡਾਰਕ ਗ੍ਰੇ ਕਲਰ ਹੋਏਗਾ ਜੀ। ਬਹੁਤ ਹੀ ਪਿਆਰਾ ਕਲਰ ਹੈਗਾ ਜੀ। ਸਾਰਿਆਂ ਦੇ ਵਿੱਚ ਸਿੰਗਲ ਸਿੰਗਲ ਜਿਹੇ ਪੀਸ ਰਹਿ ਚੁੱਕੇ ਆ ਜੀ। ਪਹਿਲਾਂ ਇਹ 650 ਰੁਪਏ ਵਾਲਾ ਪੀਸ ਸੀਗਾ ਜੀ, ਆਪਾਂ ਨੇ ਇਹ 600 ਰੁਪਏ ਦੇ ਵਿੱਚ ਹੁਣ ਜਿਹੜੀ ਇਹਦੀ ਸੇਲ ਲਗਾ ਦਿੱਤੀ ਹੈਗੀ ਹੈ ਜੀ। Rang Rasiya ਦਾ ਤੁਹਾਨੂੰ ਜਿਹੜਾ ਵਾਈਟ ਕਲਰ ਦੇ ਵਿੱਚ ਇੱਕ ਪੀਸ ਹੋਰ ਮਿਲੇਗਾ। ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਸੋਹਣੀ ਹੈ। ਕਲਰ ਵਗੈਰਾ ਇਹਨਾਂ ਦੇ ਕਿਤੇ ਨਹੀਂ ਜਾਂਦੇ ਹੈਗੇ ਜੀ। ਬਹੁਤ ਵਧੀਆ ਕਲਰ ਹੁੰਦੇ ਆ। ਬਹੁਤ ਹੀ ਵਧੀਆ ਸਟੱਫ ਆ, ਵਿਦਆਊਟ ਲਾਈਨਿੰਗ ਬਣਨ ਵਾਲਾ ਔਰ ਬਹੁਤ ਹੀ ਜ਼ਿਆਦਾ ਲਾਈਟ weight ਆ। ਮਾਰਕੀਟ ਦੇ ਵਿੱਚ ਇਹ ਤੁਹਾਨੂੰ 1000 ਰੁਪਏ ਤੋਂ ਘੱਟ ਡਿਸਕਾਊਂਟ ਦੇ ਵਿੱਚ ਵੀ ਸੂਟ ਨਹੀਂ ਮਿਲਦਾ ਹੈਗਾ ਜੀ, ਬਟ ਆਪਾਂ ਜਿਹੜਾ ਹੈਗਾ ਉਹ 600 ਰੁਪਏ ਦਾ ਦੇ ਰਹੇ ਹੈਗੇ ਆ। ਨੈਕਸਟ ਜੋ ਤੁਹਾਨੂੰ ਮਿਲੇਗਾ, ਰਸਟ ਕਲਰ ਦਾ ਹੋਏਗਾ ਜੀ। ਰਸਟ ਕਲਰ ਦਾ ਪ੍ਰਿੰਟ ਹੋਏਗਾ, ਆਫ ਵਾਈਟ ਦੇ ਉੱਪਰ ਹੋਏਗਾ। Rang Rasiya ਦਾ ਪੀਸ ਹੀ ਮਿਲੇਗਾ ਜੀ। ਇਹ ਵੀ ਤੁਹਾਨੂੰ Rang Rasiya ਦਾ ਹੀ ਹੋਏਗਾ ਜੀ। 5 ਮੀਟਰ ਦੀ ਕੱਟ ਹੋਏਗੀ, ਫਰੈਸ਼ ਜਿਹੜਾ ਹੋਏਗਾ ਇਹ ਸੂਟ ਤੁਹਾਨੂੰ ਮਿਲੇਗਾ ਜੀ 600 ਰੁਪਏ ਦੇ ਵਿੱਚ। ਨੈਕਸਟ ਵੀ ਜੋ ਤੁਹਾਨੂੰ ਹੈਗਾ ਮਹਿੰਦੀ ਕਲਰ ਦੇ ਵਿੱਚ ਮਿਲੇਗਾ ਜੀ, ਆਫ ਵਾਈਟ ਦੇ ਉੱਪਰ। Rang Rasiya brand ਦਾ ਹੀ ਤੁਹਾਨੂੰ ਇਹ ਵੀ ਸੂਟ ਮਿਲੇਗਾ ਜੀ। 5 ਮੀਟਰ ਦੀ ਕੱਟ ਹੋਏਗੀ, ਫਰੈਸ਼ ਸਟਾਕ ਹੋਏਗਾ, ਕੋਈ ਡਿਫੈਕਟ, ਕੋਈ ਮਿਸਪ੍ਰਿੰਟ ਕੁਝ ਨਹੀਂ ਹੈਗਾ ਜੀ। ਨੈਕਸਟ ਤੁਹਾਨੂੰ ਲਵੈਂਡਰ ਕਲਰ ਦਾ ਜਿਹੜਾ ਸੂਟ ਮਿਲੇਗਾ, ਲਵੈਂਡਰ ਔਰ ਪਿੰਕ ਕਲਰ ਦਾ ਜਿਹੜਾ ਹੈਗਾ ਆ ਉਹ ਪਿੰਕ ਕਲਰ ਦੇ ਕੰਟਰਾਸਟ ਦੀ ਜਿਹੜੀ ਹੈਗੀ ਆ ਉਹ ਪ੍ਰਿੰਟਿੰਗ ਹੈਗੀ ਆ। ਕਲਰ ਬਹੁਤ ਹੀ ਪਿਆਰਾ, 5 ਮੀਟਰ ਦੀ ਕੱਟ ਹੋਏਗੀ। ਇਸ ਦੇ ਵਿੱਚ ਤੁਹਾਨੂੰ ਦੋ ਪੀਸ ਮਿਲ ਜਾਣਗੇ ਜੀ, ਸੇਮ ਸੇਮ ਤੁਹਾਨੂੰ ਦੋ ਪੀਸ ਮਿਲ ਜਾਣਗੇ ਜੀ। ਇਹ 5 ਮੀਟਰ ਦੀ ਕੱਟ ਹੋਏਗੀ, 600 ਰੁਪਏ ਦਾ ਤੁਹਾਨੂੰ ਜਿਹੜਾ ਹੈਗਾ ਉਹ ਸੂਟ ਮਿਲ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਰਸਟ ਕਲਰ ਦੇ ਉੱਪਰ ਹੋਏਗਾ ਜੀ। ਆਫ ਵਾਈਟ ਦੇ ਵਿੱਚ ਰਸਟ ਕਲਰ ਦੀ ਪ੍ਰਿੰਟਿੰਗ ਹੋਏਗੀ ਜੀ। ਇਹ ਵੀ ਤੁਹਾਨੂੰ ਜਿਹੜਾ ਹੈਗਾ ਆ ਉਹ 600 ਰੁਪਏ ਦਾ ਸੂਟ ਮਿਲ ਜਾਏਗਾ, Rang Rasiya brand ਦਾ ਹੀ ਹੋਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਜੇਪੀ ਦਾ ਜਿਹੜਾ ਤੁਹਾਨੂੰ ਇਹ ਫਰੈਸ਼ ਸੂਟ ਮਿਲੇਗਾ ਜੀ। ਇਹ ਹੋਏਗਾ ਮੈਚਿੰਗ ਸੂਟ ਜੀ। ਪ੍ਰਿੰਟਡ ਸ਼ਰਟ ਮਿਲੇਗੀ ਔਰ ਨਾਲ ਜਿਹੜੀ ਹੈਗੀ ਤੁਹਾਨੂੰ ਪ੍ਰਿੰਟਡ ਬਾਟਮ ਮਿਲੇਗੀ। 2.5-2.5 ਮੀਟਰ ਦੀ ਕੱਟ ਹੋਏਗੀ ਜੀ, 2.5-2.5 ਮੀਟਰ ਦੀ ਕੱਟ ਹੋਏਗੀ।
ਇਹ ਜਿਹੜਾ ਸੂਟ ਹੈਗਾ ਤੁਹਾਨੂੰ 550 ਰੁਪਏ ਦਾ ਮਿਲੇਗਾ ਜੀ, 550 ਰੁਪਏ ਦਾ, ਸ਼ਿਪਿੰਗ ਐਕਸਟਰਾ ਹੋਏਗੀ। ਨੈਕਸਟ ਜੋ ਕਲਰ ਤੁਹਾਨੂੰ ਮਿਲੇਗਾ ਜੀ, ਇਹ ਵੀ ਹੈਗਾ ਜਿਹੜਾ ਤੁਹਾਨੂੰ ਸਕਿਨ ਕਲਰ ਮਿਲੇਗਾ ਜੀ। ਪ੍ਰਿੰਟਡ ਸ਼ਰਟ ਮਿਲੇਗੀ ਔਰ ਨਾਲ ਜਿਹੜੀ ਹੈਗੀ ਹੈ ਤੁਹਾਨੂੰ ਸੈਲਫ ਪ੍ਰਿੰਟ ਜਿਹੜੀ ਬਾਟਮ ਮਿਲੇਗੀ। 2.5 2.5 ਮੀਟਰ ਦੀ ਕੱਟ ਰਹਿਣ ਵਾਲੀ ਹੈਗੀ ਆ। ਪ੍ਰਾਈਸ ਹੋਏਗਾ ਸਿਰਫ 550 ਰੁਪਏ ਜੀ। 550 ਦੇ ਵਿੱਚ ਤੁਹਾਨੂੰ ਇਹ ਜੇਪੀ ਦਾ ਜਿਹੜਾ ਹੈਗਾ ਮਾਲ ਰਹਿਣ ਵਾਲਾ। ਨੈਕਸਟ ਹੋਏਗਾ ਜੀ, ਤੁਹਾਨੂੰ ਮਿਲੇਗਾ ਯੈਲੋ ਕਲਰ ਜੀ। ਯੈਲੋ ਕਲਰ, 2.5 2.5 ਮੀਟਰ ਦੀ ਕੱਟ ਹੋਏਗੀ, ਮੈਚਿੰਗ ਸੂਟ ਹੋਏਗਾ। ਜੇਪੀ ਦਾ ਜਿਹੜਾ ਇਹ ਕੱਟ ਰਹਿਣ ਵਾਲਾ ਹੈਗਾ ਜੀ। ਜੇਪੀ ਦਾ ਸੂਟ ਹੋਏਗਾ 550 ਰੁਪਏ ਦੇ ਵਿੱਚ ਜੀ। ਬਹੁਤ ਹੀ ਵਧੀਆ ਔਰ ਫਾਈਨ ਕੁਆਲਿਟੀ ਦਾ ਸਟੱਫ ਹੈਗਾ ਜੀ, ਬਹੁਤ ਹੀ ਜ਼ਿਆਦਾ। 100 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤਾਂ ਜੀ ਆਪਾਂ ਨੂੰ ਕੱਟ ਪੀਸਾਂ ਦੇ ਵਿੱਚ ਵੀ ਮਿਲਦਾ ਜੀ ਇਹ ਸੂਟ। ਕੱਟ ਪੀਸਾਂ ਦੇ ਵਿੱਚ ਵੀ 100 ਰੁਪਏ ਮੀਟਰ ਦੇ ਹਿਸਾਬ ਨਾਲ ਮਿਲਦਾ ਜੀ। ਫਰੈਸ਼ ਦੇ ਵਿੱਚ 550 ਰੁਪਏ ਦਾ ਮਿਲ ਰਿਹਾ ਜੀ। Rang Rasiya ਵੀ ਜਿਹੜਾ ਹੈਗਾ ਕੱਟ ਪੀਸਾਂ ਦੇ ਵਿੱਚ 120 ਜਾਂ 125 ਰੁਪਏ ਮੀਟਰ ਆਉਂਦਾ ਹੈ ਜੀ। ਫਰੈਸ਼ ਦੇ ਵਿੱਚ ਵੀ ਤੁਹਾਨੂੰ ਜਿਹੜਾ ਹੈਗਾ ਉਹ 600 ਰੁਪਏ ਦਾ ਮਿਲ ਰਿਹਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਰਸ਼ੀਆ ਬ੍ਰਾਂਡ ਦਾ ਸਟੱਫ ਹੋਏਗਾ ਜੀ। ਰਸ਼ੀਆ ਬ੍ਰਾਂਡ ਜੋ ਕਿ 100 ਰੁਪਏ ਪਰ ਮੀਟਰ ਹੋਏਗਾ ਜੀ, 2.5 ਮੀਟਰ ਦੀ ਕੱਟ ਹੋਏਗੀ। ਇਹ ਵੀ ਬਹੁਤ ਹੀ ਜ਼ਿਆਦਾ ਸੌਫਟ ਔਰ ਲਾਈਟ weight ਹੁੰਦਾ ਜੀ, ਸਟੱਫ ਬਹੁਤ ਵਧੀਆ ਹੁੰਦਾ ਜੀ। 2.5 ਮੀਟਰ ਦੀ ਕੱਟ ਹੋਈ, ਜਾਣੀ ਕਿ 250 ਰੁਪਏ ਦੀ ਸ਼ਰਟ ਹੋ ਗਈ ਹੈ ਜੀ। 235 ਦੀ ਕੱਟ ਦੀ ਤੁਹਾਨੂੰ ਇਸ ਦੇ ਨਾਲ ਜਿਹੜੀ ਹੈਗੀ ਹੈ ਰਸ਼ੀਆ ਬ੍ਰਾਂਡ ਦੀ ਹੀ ਸੈਲਫ ਪ੍ਰਿੰਟ ਬਾਟਮ ਮਿਲ ਜਾਏਗੀ। ਇਸ ਤਰੀਕੇ ਨਾਲ ਜੀ ਤੁਸੀਂ ਲੈ ਸਕਦੇ ਹੋ। 2.5 ਮੀਟਰ ਦੀ ਹੀ ਤੁਹਾਨੂੰ ਜਿਹੜੀ ਹੈਗੀ ਸ਼ਰਟ ਮਿਲੇਗੀ, 235 ਦੀ ਤੁਹਾਨੂੰ ਜਿਹੜੀ ਹੈਗੀ ਸੈਲਫ ਪ੍ਰਿੰਟ ਬਾਟਮ ਮਿਲੇਗੀ ਜੀ। 100 ਰੁਪਏ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਇਹ ਸਟੱਫ ਮਿਲੇਗਾ ਜੀ। ਨੈਕਸਟ ਜੋ ਮਿਲੇਗਾ ਜੀ, 530 ਦੀ ਕੱਟ ਹੋਏਗੀ ਜੀ। ਇਹ ਹੈਗਾ ਆ ਕਰੱਸ਼ ਸਿਮਰ, Dass brand ਦੀ ਤੁਹਾਨੂੰ ਮਿਲੇਗੀ ਜੀ ਕਰੱਸ਼ ਸਿਮਰ। ਤੁਸੀਂ ਚੈੱਕ ਕਰ ਸਕਦੇ ਹੈਗੇ ਹੋ ਜੀ, Dass brand ਦੀ ਤੁਹਾਨੂੰ ਕਰੱਸ਼ ਜਿਹੜੀ ਹੈਗੀ ਉਹ ਮਿਲ ਰਹੀ ਹੈ। ਕਰੱਸ਼ ਸਿਮਰ 530 ਦੀ ਕੱਟ ਮਿਲੇਗੀ ਜੀ। ਪਾਰਟੀ ਵੇਅਰ ਸੂਟ ਹੋਏਗਾ ਜੀ, 160 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਮਿਲੇਗੀ, ਸ਼ਿਪਿੰਗ ਐਕਸਟਰਾ ਹੋਏਗੀ। ਸਟੱਫ ਚੈੱਕ ਕਰੋ ਜੀ, ਸ਼ਾਈਨਿੰਗ ਕਿੰਨੀ ਆ ਸਟੱਫ ਦੀ, ਫੋਇਲ ਚੈੱਕ ਕਰੋ ਜੀ ਕਿੰਨੀ ਵਧੀਆ ਹੈਗੀ ਆ। ਔਰ ਸਟੱਫ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ ਜੀ, ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ ਜੀ, ਰਸਟ ਕਲਰ ਹੋਏਗਾ। 530 ਦੀ ਕੱਟ ਹੋਏਗੀ, 530 ਦੇ ਵਿੱਚ ਆਪਣਾ ਪੂਰਾ ਸੂਟ ਆ ਜਿਹੜਾ ਉਹ ਰੈਡੀ ਹੋ ਜਾਂਦਾ ਹੈ ਜੀ। 160 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਇਹ ਸਟੱਫ ਆ ਜਿਹੜਾ ਮਿਲੇਗਾ ਜੀ। ਨੈਕਸਟ ਜੋ ਹੋਏਗਾ ਜੀ, Dass brand ਦੀ ਤੁਹਾਨੂੰ chionn ਮਿਲੇਗੀ। Dass brand ਦੀ chionn ਹੋਏਗੀ ਜੀ। ਕਲਰ ਹੋਏਗਾ ਡਾਰਕ ਗ੍ਰੀਨ ਜੀ। 5 ਮੀਟਰ ਦੀ ਕੱਟ ਇਹਦੇ ਵਿੱਚ ਤੁਹਾਨੂੰ ਮਿਲੇਗੀ, 5 ਮੀਟਰ ਦੀ ਕੱਟ। ਤੁਸੀਂ ਦੋ ਸ਼ਰਟਾਂ ਵੀ ਰੈਡੀ ਕਰ ਸਕਦੇ ਹੋ, ਜੇਕਰ ਪੂਰਾ ਸੂਟ ਰੈਡੀ ਕਰਨਾ ਚਾਹੁੰਦੇ ਹੋ ਪੂਰਾ ਸੂਟ ਵੀ ਰੈਡੀ ਕਰ ਸਕਦੇ ਹੋ। ਪਾਰਟੀ ਵੇਅਰ ਸੂਟ ਆ ਜਿਹੜਾ ਉਹ ਰੈਡੀ ਹੋਏਗਾ ਜੀ। Dass brand ਦਾ ਸਟੱਫ ਹੈ, 160 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਮਿਲੇਗਾ ਜੀ। ਸ਼ਿਪਿੰਗ ਹੋਏਗੀ ਜੋ ਐਕਸਟਰਾ ਹੋਏਗੀ ਜੀ। ਇਸ ਦੇ ਵਿੱਚ ਆਪਣੇ ਕੋਲ ਕਾਫੀ ਕਲਰ ਆਏ ਸੀ, ਬਟ ਕੁਝ ਭੈਣਾਂ ਨੇ ਆਫਲਾਈਨ ਹੀ ਇਹਨਾਂ ਨੂੰ ਬਾਈ ਕਰ ਲਿਆ ਸੀ ਜੀ। ਸਟੱਫ ਕਾਫੀ ਜ਼ਿਆਦਾ ਪਿਆਰਾ ਹੈਗਾ ਜੀ, ਬਹੁਤ ਹੀ ਲਾਈਟ weight ਆ ਔਰ ਪ੍ਰਾਈਸ ਵੀ ਬਹੁਤ ਹੀ ਘੱਟ ਆ। ਇਹ 3 ਤੋਂ 350 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਮਾਰਕੀਟ ਦੇ ਵਿੱਚ ਮਿਲੇਗਾ ਜੀ। ਇਹਦੇ ਸਿਰਫ ਆਪਣੇ ਕੋਲੇ ਦੋ ਹੀ ਪੀਸ ਰਹਿ ਗਏ ਆ ਜੀ। ਹੁਣ ਨਵਾਂ ਸਟਾਕ ਆਏਗਾ ਕੱਲ੍ਹ ਤੋਂ, ਫਿਰ ਜਿਹੜੀਆਂ ਵੀਡੀਓਜ਼ ਜਿਹੜੀਆਂ ਹੈਗੀਆਂ ਨੇ ਉਹ ਕੱਟ ਪੀਸਸ ਦੇ ਉੱਪਰ ਸਟਾਰਟ ਹੋਣਗੀਆਂ ਜੀ।
ਅੱਜ ਵਾਲੀ ਵੀਡੀਓ ਜੋ ਹੈਗੀ ਹੈ, ਉਹ ਸਟਾਕ ਕਲੀਅਰ ਸੇਲ ਹੈਗੀ ਹੈ। ਜਿਹੜੀਆਂ ਭੈਣਾਂ ਇਹਨਾਂ ਸੂਟਾਂ ਨੂੰ ਬਾਈ ਕਰਨਾ ਚਾਹੁੰਦੀਆਂ ਨੇ, ਉਹ ਸਾਨੂੰ ਸਕਰੀਨਸ਼ਾਟ ਲੈ ਕੇ ਸਾਡੇ WhatsApp number ਉੱਪਰ ਸੈਂਡ ਕਰਕੇ ਆਪਣੇ ਲਈ ਸੂਟ ਆ ਜਿਹੜੇ ਸੋਹਣੇ ਸੋਹਣੇ ਉਹ ਬੁੱਕ ਕਰਵਾ ਸਕਦੀਆਂ ਨੇ। ਜਿਹੜੀਆਂ ਭੈਣਾਂ ਮੇਰੇ ਚੈਨਲ ਤੇ ਪਹਿਲੀ ਵਾਰ ਆਈਆਂ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲਓ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬੁੱਕ ਕਰਵਾ ਸਕੋ। ਮੇਰੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।